ਤੇ ਮੈਨੂੰ ਸਾਰਾ ਦਿਨ ਰਸੋਈ 'ਚ ਵਾੜੀ ਰੱਖਦੀ ਆ, ਆਪ ਚੌਧਰਾਣੀ ਜਦ ਬੈਠੀ ਰਹਿੰਦੀ ਆ। ਤੇ ਹੁਣ ਦੀਦੀ ਮੈਨੂੰ ਨਾ ਪੂੜੀਆਂ ਕੱਢ ਕੇ ਦਿਓ। ਤੇ ਜਿਹੜੇ ਤੇਰੇ ਭਾਜੀ ਨੇ ਸਮੋਸੇ ਲਿਆਂਦੇ ਆ ਨਾ, ਮੈਂ ਤੇ ਸੋਚਣ ਡਈ ਹਾਂ ਕਿ ਤੈਨੂੰ ਹੀ ਦਿੰਨੀ ਆ, ਪਰ ਤੇਰਾ ਸਿਰ ਪੀੜ ਬੜਾ ਹੋਣ ਡਿਆ, ਹੁਣ ਨਹੀਂ ਮੈਂ ਤੈਨੂੰ ਦੇਣੇ।
ਏਡੀ ਔਖੀ ਹੋਈ ਏ। ਜਿਹਨੇ ਕੰਮ ਕਰਨਾ ਉਹੀ ਧੀ ਪੁੱਤਰ ਚੰਗਾ ਲੱਗਦਾ ਵਾ, ਤੂੰ ਤਾਂ ਫਿਰ ਵਿਹਲੀ ਖਾਨੀ ਏ।
ਦੀਦੀ, ਕੀ ਕਰਨ ਡਏ ਹੋ?
ਚਾਹ ਬਣਾਉਣ ਡਈ ਆ। ਕਵਲ, ਠੀਕ ਆ ਹੁਣ ਤੂੰ?
ਦੀਦੀ, ਠੀਕ ਤੇ ਹੈਗੀ, ਪਰ ਸਿਰ ਵੀ ਨਾ ਬੜਾ ਹੋਣ ਡਿਆ ਵਾ। ਆਹ ਵਾਹਵਾ ਤੁਸੀਂ ਚਾਹ ਬਣਾਉਂਦੇ ਹੋ ਨਾ, ਚਾਹ ਪੀਣ ਨੂੰ ਜੀ ਕਰਨ ਡਿਆ ਸੀ।
ਕੋਈ ਗੱਲ ਨਹੀਂ, ਮੈਂ ਬਣਾ ਦਿੰਦੀ ਆ। ਮੈਂ ਨਾ ਵੈਸੇ ਤੇਰੇ ਕੋਲ ਲੈ ਕੇ ਆਉਣ ਹੀ ਲੱਗੀ ਹਾਂ। ਤੇਰੇ ਭਾਜੀ ਮੈਨੂੰ ਗੁੱਸੇ ਹੋਣ ਡਏ ਸੀ ਵੀ ਕਵਲ ਨੂੰ ਚਾਹ ਪਾਣੀ ਕਿਉਂ ਨਹੀਂ ਪੁੱਛਿਆ। ਤੇ ਮੈਂ ਕਹਿਣ ਡਈ ਹਾਂ ਵੀ ਉਹ ਪ੍ਰਾਹੁਣੇ ਆਉਣੇ ਸੀ ਤੇ ਉਦੋਂ ਦੀ ਮੈਂ ਸਬਜ਼ੀ ਸੁਬਜ਼ੀ ਬਣਾਉਣ ਲੱਗ ਪਈ ਤੇ ਤੇਰਾ ਮੈਨੂੰ ਖਿਆਲ ਹੀ ਨਹੀਂ ਰਿਹਾ, ਤੇ ਹੁਣ ਮੈਂ ਚੱਲੀ ਹਾਂ ਤੇਰੇ ਵਾਸਤੇ ਚਾਹ ਲੈ ਕੇ।
ਤੇ ਦੀਦੀ, ਪ੍ਰਾਹੁਣੇ ਨਹੀਂ ਆਏ? ਟਾਈਮ ਤੇ ਉੱਤੋਂ ਕਿੰਨਾ ਹੀ ਹੋ ਗਿਆ ਵਾ।
ਪ੍ਰਾਹੁਣਿਆਂ ਨੇ ਕਵਲ ਹੁਣ ਨਹੀਂ ਹੁਣ ਆਉਣਾ ਹੈਗਾ।
ਕਿਉਂ ਨਹੀਂ ਆਉਣਾ ਉਹਨਾਂ ਨੇ ਹੁਣ?
ਉਹਨਾਂ ਨੂੰ ਕੋਈ ਕੰਮ ਪੈ ਗਿਆ ਵਾ।
ਠੀਕ ਹੈ।
ਹਾਂ, ਤੇ ਹੁਣ ਕਹਿੰਦੇ ਕਿ ਇੱਕ ਦੋ ਦਿਨਾਂ ਬਾਅਦ ਹੀ ਆਵਾਂਗੇ।
ਠੀਕ ਹੈ, ਤੇ ਤੁਸੀਂ ਦਾਲ ਸਬਜ਼ੀ ਤੇ ਬਣਾ ਲਈ ਹੋਣੀ ਆ?
ਹਾਂ, ਬਣਾ ਲਈ ਆ।
ਤੇ ਦੀਦੀ, ਬਣਾਇਆ ਕੀ ਹੈ?
ਵਾਈਟ ਚਨਿਆਂ ਦੀ ਸਬਜ਼ੀ ਬਣਾਈ ਆ, ਹੋਰ ਕੀ ਬਣਾਉਣਾ ਸੀ? ਤੇ ਮੰਮੀ ਕਹਿਣ ਡਈ ਵੀ ਵਿੱਚ ਪਨੀਰ ਵੀ ਪਾ ਲਾ, ਉਹ ਵੀ ਬਣਾਇਆ ਹੁਣ ਮੈਂ।
ਅੱਛਾ, ਪਨੀਰ ਵੀ ਬਣਾਇਆ ਤੁਸੀਂ?
ਹਾਂ।
ਪਹਿਲਾਂ ਮੈਂ ਚਿੱਟੇ ਚਨੇ ਵੇਖ ਲਾਂ।
ਵੇਖ ਲਾ।
ਹਾਏ ਦੀਦੀ, ਇਹ ਤੇ ਵੇਖਣ ਨੂੰ ਵੀ ਬੜੇ ਸਵਾਦ ਲੱਗਣ ਡਏ ਨੇ। ਮੇਰਾ ਤਾਂ ਹੁਣ ਜੀ ਕਰਦਾ ਛੇਤੀ ਨਾਲ ਸਬਜ਼ੀ ਖਾ ਲਾਂ ਪਹਿਲਾਂ। ਤੇ ਤੁਸੀਂ ਇੰਜ ਕਰੋ ਹਾਂ, ਚਾਹ ਬਾਅਦ ਵਿੱਚ ਪੀਂਦੇ ਆ, ਪਹਿਲਾਂ ਪੂਰੀਆਂ ਕਰ ਦਿਓ ਮੈਨੂੰ।
ਮੇਰੇ ਕੋਲ ਨਹੀਂ ਪੂੜੀਆਂ ਕੱਢੀਆਂ ਜਾਂਦੀਆਂ। ਤੈਨੂੰ ਵੀ ਪਤਾ ਵਾ ਕਵਲ, ਸਵੇਰ ਦੀ ਮੈਂ ਕੰਮੇ ਲੱਗੀ ਆ, ਸਾਰਾ ਲੀੜਾ ਕੱਪੜਾ ਧੋਤਾ ਤੇ ਤੂੰ ਤੇ ਬਿਮਾਰੀ ਦਾ ਬਹਾਨਾ ਬਣਾ ਕੇ ਬਹਿ ਗਈ ਆ। ਤੇਰੇ ਨਾਲ ਸਗੋਂ ਮੈਂ ਗੱਲ ਕਰਨੀ ਸੀ, ਜਦੋਂ ਪ੍ਰਾਹੁਣਿਆਂ ਦਾ ਨਾਂ ਤੂੰ ਸੁਣਿਆ ਤੇ ਉਸੇ ਵੇਲੇ ਤੂੰ ਬਿਮਾਰ ਪੈ ਗਈ ਆ। ਤੈਨੂੰ ਨਹੀਂ ਪਤਾ ਵੀ ਦੀਦੀ ਨਾਲ ਕੋਈ ਕੰਮ ਵੀ ਕਰਾਉਣਾ ਵਾ?
ਦੀਦੀ, ਮੈਂ ਤੇ ਸਗੋਂ ਭਾਂਡੇ ਧੋਣ ਡਈ ਸੀ ਛੇਤੀ ਛੇਤੀ, ਚੱਲ ਭਾਂਡੇ ਧੋ ਕੇ ਨਾ ਤੇ ਤੁਹਾਡੇ ਲਾਗੋਂ ਸਬਜ਼ੀ ਬਣਾ ਦਾਂਗੀ। ਇੱਕੋ ਦਮ ਹੀ ਪਤਾ ਨਹੀਂ ਕੀ ਹੋਇਆ, ਮੈਂ ਤੇ ਸਗੋਂ ਮੰਮੀ ਕੋਲ ਗਈ ਛੇਤੀ ਛੇਤੀ ਤੇ ਮੈਂ ਕਿਹਾ, ਮੰਮੀ, ਭਾਜੀ ਕਿੱਥੇ ਨੇ? ਤੇ ਮੰਮੀ ਅੱਗੋਂ ਕਹਿਣ ਡੇ ਵੀ ਭਾਜੀ ਘਰ ਹੈ ਨੀ ਗਾ। ਤੇ ਫੇਰ ਮੰਮੀ ਨੇ ਫੋਨ ਕੀਤਾ ਤੇ ਫੇਰ ਭਾਜੀ ਆਏ ਘਰੇ।
ਦੱਸਤਾ ਸੀ ਮੰਮੀ ਨੇ। ਹੁਣ ਤੂੰ ਠੀਕ ਆ?
ਦੀਦੀ, ਹੁਣ ਫਰਕ ਹੀ ਆ ਤੇ ਬਸ ਹੁਣ ਸਿਰ ਪੀੜ ਹੀ ਹੋਣ ਡਈ ਆ।
ਕੋਈ ਗੱਲ ਨਹੀਂ, ਆਪੇ ਸਿਰ ਪੀੜ ਵੀ ਹਟ ਜਾਏਗੀ। ਤੂੰ ਇੰਜ ਕਰ, ਸਿੰਪਲ ਫੁਲਕਾ ਖਾ ਲਾ, ਤੂੰ ਪੂੜੀਆਂ ਪਾੜੀਆਂ ਦਾ ਐਵੇਂ ਨਾ ਕਰੀ। ਤੇ ਜਿਹੜੇ ਤੇਰੇ ਭਾਜੀ ਨੇ ਸਮੋਸੇ ਲਿਆਂਦੇ ਆ ਨਾ, ਮੈਂ ਤੇ ਸੋਚਣ ਡਈ ਹਾਂ ਕਿ ਤੈਨੂੰ ਹੀ ਦਿੰਨੀ ਆ, ਪਰ ਤੇਰਾ ਸਿਰ ਪੀੜ ਬੜਾ ਹੋਣ ਡਿਆ, ਹੁਣ ਨਹੀਂ ਮੈਂ ਤੈਨੂੰ ਦੇਣੇ।
ਨਹੀਂ ਦੀਦੀ, ਸਮੋਸੇ ਮੈਂ ਇੱਕ ਦੋ ਚੱਲ ਖਾ ਲੈਣੀ ਆ, ਓਦਾਂ ਨਾ ਸਿਰ ਦਾ ਥੋੜਾ ਥੋੜਾ ਫਰਕ ਪੈਣ ਡਿਆ ਵਾ।
ਨਹੀਂ ਕਵਲ, ਐਵੇਂ ਕਿਤੇ ਜ਼ਿਆਦਾ ਕੋਈ ਗੈਸ ਗੂਸ ਹੋ ਗਈ ਤੈਨੂੰ, ਖਾ ਕੇ ਤਲਿਆ ਤੇ ਫੇਰ ਜ਼ਿਆਦਾ ਤੇਰਾ ਕੋਈ ਪੰਗਾ ਪਏਗਾ। ਮੈਨੂੰ ਡਰ ਲੱਗਣ ਡਿਆ ਵਾ ਕਿ ਤੇਰਾ ਬੀਪੀ ਨਾ ਵੱਧ ਜੇ।
ਉਹ ਕੋਈ ਗੱਲ ਨੀ ਦੀਦੀ, ਨਹੀਂ ਬੀਪੀ ਵਧਦਾ, ਦਵਾਈ ਤੇ ਲਿਆਂਦੀ ਆ, ਜੇ ਪਰ ਲੱਗੇਗਾ ਵੀ ਬੀਪੀ ਵਧਣ ਡਿਆ ਵਾ ਤੇ ਦਵਾਈ ਖਾ ਲਾਂਗੀ ਮੈਂ।
ਹਾਏ ਹਾਏ, ਤੂੰ ਦਵਾਈ ਤੇ ਅੱਗੇ ਵੀ ਖਾਧੀ ਆ, ਤੇ ਕੋਈ ਗੱਲ ਨਹੀਂ, ਤੂੰ ਰੈਸਟ ਕਰ ਹਾਂ ਤੇ ਤਲਿਆ ਨਾ ਤੂੰ ਖਾ। ਮੈਂ ਫਿਰ ਮੰਮੀ ਨਾਲ ਹੁਣ ਜਾ ਕੇ ਗੱਲ ਕਰਨੀ ਆ ਵੀ ਕਵਲ ਫੇਰ ਤਲਿਆ ਖਾਣ ਲੱਗੀ ਜੇ।
ਨਾ ਨਾ ਦੀਦੀ, ਮੰਮੀ ਨੂੰ ਨਾ ਜਾ ਕੇ ਦੱਸਿਓ। ਆਹ ਵੇਖੋ, ਮੈਂ ਹੁਣ ਬਿਲਕੁਲ ਠੀਕ ਆ, ਫਰਕ ਪੈ ਗਿਆ ਹੁਣ ਮੈਨੂੰ।
ਕਵਲ, ਤੈਨੂੰ ਤੇ ਮਿੰਟੋ ਮਿੰਟੀ ਫਰਕ ਪੈ ਗਿਆ ਵਾ। ਚਨੇ ਵੇਖ ਕੇ ਤੇ ਤੇਰਾ ਤੇ ਸਾਰੇ ਦਵਾਈ ਬਿਮਾਰੀਆਂ ਹੀ ਉੱਡ ਗਈਆਂ ਵਾ। ਇੰਜ ਕਰਨੀ ਆ, ਜਾ ਜਾ ਕੇ ਬਹਿ ਤੇ ਫਿਰ ਮੈਂ ਤੈਨੂੰ ਚਾਹ ਲਿਆ ਦਿੰਦੀ ਆ ਤੇ ਨਾਲੇ ਰੋਟੀ ਵੀ ਲਿਆ ਦਿੰਦੀ ਆ।
ਤੇ ਸਮੋਸੇ ਵੀ ਨਾਲ ਦੇਣੇ ਜੇ ਮੈਨੂੰ।
ਮੈਂ ਸਭ ਕੁਝ ਹੀ ਲਿਆ ਕੇ ਦੇਵਾਂਗੀ, ਤੂੰ ਜਾ ਬਹਿ ਹਾਂ। ਉਹ ਮੰਮੀ ਸਾਹਮਣੇ ਬੈਠੇ, ਜਾ ਲਾਗੇ ਜਾ ਕੇ ਬਹਿ ਜਾ।
ਚਲੋ ਠੀਕ ਹੈ।
ਵੇਖ, ਜਦੋਂ ਕੰਮ ਕਰਨਾ ਸੀ ਨਾ, ਉਦੋਂ ਮੈਡਮ ਬਿਮਾਰ ਸੀ। ਮੇਰਾ ਸ਼ੱਕ ਸਹੀ ਨਿਕਲਿਆ ਵੀ ਪਖੰਡ ਕਰਦੀ ਆ। ਹੁਣ ਇਹਦਾ ਨਾ ਚਾਹ ਵੱਲ ਵੇਖ ਕੇ ਤੇ ਸਬਜ਼ੀ ਵੱਲ ਵੇਖ ਕੇ ਨਾ ਤੇ ਮਿੰਟੋ ਮਿੰਟੀ ਸਾਰਾ ਸਿਰ ਪੀੜ ਉੱਡ ਗਿਆ ਵਾ। ਹੁਣ ਇਹਦਾ ਮਿੰਟੋ ਮਿੰਟੀ ਬੀਪੀ ਸਹੀ ਹੋ ਗਿਆ ਵਾ। ਕਰਨੀ ਆ ਨਾ ਮੰਮੀ ਨਾਲ ਗੱਲ ਅੱਜ ਸਿੱਧੀ ਜਿਹੜੀ ਗੱਲ, ਰਾਤ ਦੀ ਰੋਟੀ ਮੈਂ ਆਪਣੀ ਵੱਖ ਹੀ ਪਕਾਉਣੀ ਆ। ਇਹਦੇ ਨਾਲ ਤਾਂ ਮੈਂ ਕਦੀ ਵੀ ਨਹੀਂ ਰਹਿੰਦੀ ਹੈਗੀ। ਇਹਦੇ ਨਾਲ ਮੈਂ ਰਹਿ ਕੇ ਤੇ ਮਰਨਾ ਵਾ, ਸਾਰਾ ਦਿਨ ਤੇ ਆਪ ਵਿਹਲੀ ਬੈਠੀ ਰਹਿੰਦੀ ਆ ਤੇ ਮੈਨੂੰ ਸਾਰਾ ਦਿਨ ਰਸੋਈ 'ਚ ਵਾੜੀ ਰੱਖਦੀ ਆ, ਆਪ ਚਦਰਾਨੀ ਤਾਂ ਬੈਠੀ ਰਹਿੰਦੀ ਆ। ਤੇ ਹੁਣ ਦੀਦੀ ਮੈਨੂੰ ਨਾ ਪੂੜੀਆਂ ਕੱਢ ਕੇ ਦਓ ਹਾਂ, ਆ ਤੈਨੂੰ ਮੈਂ ਪੂੜੀਆਂ ਕੱਢ ਕੇ ਦਵਾਂ। ਮੈਂ ਵੀ ਹੁਣ ਤੇਰੇ ਸਿਰੇ ਚੜ੍ਹ ਕੇ ਨਾ ਪੂੜੀਆਂ ਖਾਊਂਗੀ, ਪਰ ਤੈਨੂੰ ਵਿਖਾ ਵਿਖਾ ਕੇ। ਵੇਹਨੀ ਆ ਨਾ ਹੁਣ ਮੈਡਮ ਮੰਮੀ ਲਾਗੇ ਬਹਿ ਗਈ ਹੋਣੀ ਆ।
ਮੰਮੀ ਲੰਮੇ ਪਏ ਆ?
ਹਾਂ ਕਵਲ, ਲੰਮੇ ਪਈ ਆ। ਆ ਗਈ ਹੈ ਤੂੰ ਉੱਤੋਂ ਉੱਠ ਕੇ? ਹੁਣ ਤੈਨੂੰ ਰਮਾਨ ਹੈ?
ਹਾਂਜੀ ਮੰਮੀ, ਠੀਕ ਹੀ ਆ ਹੁਣ।
ਅੱਛਾ, ਤੈਨੂੰ ਪਤਾ ਲੱਗ ਗਿਆ ਹੋਣਾ ਵੀ ਹੁਣ ਪ੍ਰਾਹੁਣਿਆਂ ਨੇ ਨਹੀਂ ਆਉਣਾ ਹੈਗਾ, ਤੇ ਚੱਲ ਮੈਂ ਸੌਖੀ ਹੋ ਗਈ ਆ, ਮੈਂ ਹੁਣ ਥੱਲੇ ਉਤਰ ਜਾਂਦੀ ਆ ਤੇ ਆਪੇ ਤੂੰ ਠੀਕ ਹੋ ਜਾਣਾ ਵਾ।
ਮੰਮੀ, ਮੈਨੂੰ ਕੀ ਪਤਾ ਸੀ ਪ੍ਰਾਹੁਣੇ ਨੇ ਨਹੀਂ ਆਉਣਾ। ਮੇਰੇ ਤੇ ਸਿਰ ਪੀੜ ਹੋਣ ਡਈ, ਮੈਂ ਤੇ ਚਾਹ ਪੀਣ ਆਈ ਹਾਂ। ਮੈਂ ਕਿਹਾ ਇਹਨਾਂ ਨੇ ਤਾਂ ਮੈਨੂੰ ਪੁੱਛਿਆ ਨਹੀਂ ਹੈਗਾ ਕਿ ਜਾਂ ਘੁੱਟ ਉਹਨੂੰ ਤੇ ਚਾਹ ਹੀ ਦੇ ਆਈਏ।
ਨਹੀਂ, ਤੂੰ ਤਾਂ ਬਹਾਨੇ ਨਾਲ ਹੀ ਪਈ ਹੈ। ਜਦੋਂ ਪ੍ਰਾਹੁਣਿਆਂ ਦਾ ਫੋਨ ਆਇਆ ਤਾਂ ਉਸੇ ਵੇਲੇ ਤੂੰ ਸਿਰ ਬੰਨ੍ਹ ਕੇ ਪੈ ਗਈ, ਚੰਗੀ ਭਲੀ ਸਾਂ ਪਹਿਲਾਂ।
ਹਾਏ ਮੰਮੀ, ਬਹਾਨਾ ਕੀ ਮਾਰਿਆ ਵਾ? ਜੇ ਮੈਂ ਬਹਾਨਾ ਮਾਰਿਆ ਹੁੰਦਾ ਤੇ ਫਿਰ ਮੈਂ ਡਾਕਟਰ ਕੋਲ ਦਵਾਈ ਕਿਉਂ ਜਾਂਦੀ ਲੈਣ?
ਚੱਲ ਦਵਾਈ ਤੇ ਲੈਣ ਗਈ ਹੈ, ਇਹ ਤੇ ਤੇਰਾ ਇੱਕ ਨਾਟਕ ਹੀ ਮੈਨੂੰ ਲੱਗਦਾ ਵਾ। ਪਤਾ ਲੱਗ ਗਿਆ ਨਾ ਵੀ ਨਹੀਂ ਆਉਣਾ, ਹੁਣ ਤੂੰ ਛਪਾ ਛਾਪੀ ਥੱਲੇ ਉਤਰ ਆਈ ਹੈ। ਹੁਣ ਤੇਰਾ ਬੀਪੀ ਵੀ ਸਹੀ ਹੋ ਗਿਆ ਵਾ।
ਚਲੋ ਠੀਕ ਹੈ ਮੰਮੀ, ਤੁਸੀਂ ਜੋ ਸਮਝਣਾ ਨਾ ਤੇ ਸਮਝੀ ਜਾਓ।
ਸਮਝਣਾ ਮੈਂ ਕੀ ਹੈ, ਮੈਨੂੰ ਤੇਰੇ ਪਖੰਡਾਂ ਤੋਂ ਹਿਸਾਬ ਲਾਇਆ ਕਿ ਤੂੰ ਨਾ ਇਹ ਕੋਈ ਖੇਡ ਖੇਲਣ ਡਈ ਹੈ। ਐਵੇਂ ਤੇ ਨਹੀਂ ਵੱਡੀ ਮੇਰੇ ਨਾਲ ਖਿੱਚਦੀ ਹੈਗੀ, ਪਰ ਹੁਣ ਨਾ ਮੈਂ ਰਾਤੋਂ ਦਿਨ ਨਹੀਂ ਚੜ੍ਹਨ ਦੇਣਾ, ਮੈਂ ਵੱਖ ਕਰ ਦੇਣਾ ਤੁਹਾਨੂੰ।
ਹਾਏ ਮੰਮੀ, ਵੱਖ ਨਾ ਕਰਿਓ। ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ, ਜੀ ਕਿੰਨੇ ਕੁ ਆ, ਜੇ ਅਸੀਂ ਵੱਖ ਹੋ ਗਏ ਸਾਡਾ ਤੇ ਕਿਸੇ ਦਾ ਦਿਲ ਵੀ ਨਹੀਂ ਲੱਗਣਾ ਹੈਗਾ।
ਦਿਲ ਨਹੀਂ ਲੱਗਣਾ ਤੇ ਫਿਰ ਕਰਕੇ ਖਾਣਾ ਪੈਂਦਾ ਹੈ। ਇਹ ਥੋੜਾ ਵੀ ਉਹ ਕੱਲੀ ਸਿਰ ਸਹਾਨ ਹੈ ਤੇ ਤੂੰ ਵਿਛ ਕੇ ਪੈ ਰਹੇ। ਜੇ ਜਰਾ ਕੁ ਪ੍ਰਾਹੁਣਿਆਂ ਦਾ ਫੋਨ ਆਇਆ ਤੇ ਤੂੰ ਝੱਟ ਰੁੱਸ ਕੇ ਬਹਿ ਜਾਂਦੀ ਹੈ, ਜਿਵੇਂ ਮੇਰੇ ਕੋਲ ਕੰਮ ਨਹੀਂ ਹੁੰਦਾ। ਮੈਂ ਤੁਹਾਨੂੰ ਕਰ ਹੀ ਦੇਣਾ ਵਾ, ਬਸ ਤੇਰੀ ਵੀ ਰੀਝ ਲੱਥ ਜੇਗੀ, ਉਹ ਸਗੋਂ ਕੱਲੀ ਖੱਪ ਚੱਲੀ।
ਮੰਮੀ, ਤੁਹਾਨੂੰ ਪਤਾ ਨਹੀਂ ਵੱਡੀ ਚ ਕੀ ਲੱਭਦਾ ਵਾ। ਮੈਂ ਤੁਹਾਡੇ ਲਾਗੇ ਬਹਿ ਜਾ, ਤੁਸੀਂ ਬਸ ਮੈਨੂੰ ਗੱਲਾਂ ਹੀ ਕਰੀ ਜਾਣੀਆਂ, ਵੱਡੀ ਦੇ ਗੁਣ ਹੀ ਗਾਈ ਜਾਣੇ ਆ, ਉਹ ਸਾਰਾ ਕੰਮ ਕਰਦੀ ਆ। ਠੀਕ ਹੈ, ਅੱਜ ਤੋਂ ਬਾਅਦ ਮੈਂ ਤੁਹਾਡੇ ਲਾਗੇ ਵੀ ਨਹੀਂ ਬਹਿਣਾ ਕਰਨਾ। ਤੁਸੀਂ ਨਾ ਬਸ ਲੜਾਈ ਨੂੰ ਆਵਾਜ਼ਾਂ ਮਾਰਦੇ ਰਹਿੰਦੇ ਹੋ।
ਏਡੀ ਔਖੀ ਹੋਈ ਏ। ਜਿਹਨੇ ਕੰਮ ਕਰਨਾ ਉਹ ਧੀ ਪੁੱਤਰ ਚੰਗਾ ਲੱਗਦਾ ਵਾ, ਤੂੰ ਤਾਂ ਫਿਰ ਵਿਹਲੀ ਖਾਨੀ ਹੈ।
ਮੰਮੀ, ਕਵਲ ਇੰਨੀ ਛੇਤੀ ਕਿਉਂ ਚਲ ਗਈ ਆ? ਮੈਂ ਤਾਂ ਉਹਨੂੰ ਤੁਹਾਡੇ ਲਾਗੇ ਘੱਲਿਆ ਸੀ।
ਦਫਾ ਕਰ ਉਹਨੂੰ, ਕਿਹਦਾ ਨਾਂ ਲੈਣ ਡਈ ਮੇਰੇ ਅੱਗੇ? ਮੈਨੂੰ ਤਾਂ ਇੰਨਾ ਗੁੱਸਾ ਚੜ੍ਹਨ ਡਿਆ ਉਹਦੇ ਤੇ। ਤੁਹਾਡੇ ਭੈਣ ਭਰਾ ਆਏ ਨਾ, ਮੈਂ ਸੌ ਸੌ ਚਾਅ ਕਰਨੀ ਆ। ਤੇ ਉਹਨਾਂ ਦਾ ਫੋਨ ਆਇਆ ਸੀ ਤੇ ਇਹਨੂੰ ਝੱਟ ਪੱਟੀ ਇਹਦੇ ਸਿਰ ਤੇ ਵੱਜ ਗਈ ਸੀ। ਹੁਣ ਕਿੱਦਾਂ ਲੱਥ ਗਈ ਹੈ, ਹੁਣ ਇਹ ਚੰਗੀ ਭਲੀ ਹੋ ਗਈ, ਤੰਦਰੁਸਤ ਹੋ ਗਈ ਹੈ।
ਉਹ ਤੇ ਮੰਮੀ ਮੈਂ ਤੁਹਾਡੀ ਗੱਲ ਨਾਲ ਸਹਿਮਤ ਆ। ਮੈਂ ਪਤਾ ਕੀ ਸੋਚਿਆ ਸੀ, ਮੈਂ ਤੇ ਬਹਾਨੇ ਨਾਲ ਤੁਹਾਡੇ ਲਾਗੇ ਘੱਲਿਆ ਸੀ। ਮੈਂ ਕਿਹਾ ਵੀ ਇੱਥੇ ਵੱਖ ਹੋਣ ਦੀ ਗੱਲ ਕਰ ਲੈਂਦੇ ਆ, ਨਾਲੇ ਮੈਂ ਇਹਦੀਆਂ ਸਾਰੀਆਂ ਗੱਲਾਂ ਦੱਸਣੀਆਂ ਸੀ। ਉੱਥੇ ਪਤਾ ਮੈਨੂੰ ਕੀ ਕਹਿਣ ਡਈ ਸੀ ਜਾ ਕੇ?
ਹਾਏ, ਚਨਿਆਂ ਦੀ ਸਬਜ਼ੀ ਕਿੰਨੀ ਸਵਾਦ ਆ, ਮੈਨੂੰ ਪੂੜੀਆਂ ਨਾਲ ਬਣਾ ਕੇ ਦਿਓ।
ਅੱਛਾ, ਚਸਕੇ ਲਾਉਣ ਨੂੰ ਚੰਗੀ ਭਲੀ ਏ। ਸੰਦੀਪ, ਇਹ ਗੱਲ ਦਾ ਗੁੱਸਾ ਨਹੀਂ, ਤੁਹਾਡੇ ਭੈਣ ਭਰਾ ਆਉਣ ਤੇ ਮੈਂ ਇੰਨਾ ਉਭਰੀ ਫਿਰਨੀ ਆ ਕਿ ਸ਼ੁਕਰ ਏ ਮੇਰੇ ਪੁੱਤਰ ਦੇ ਕੋਈ ਰਿਸ਼ਤੇਦਾਰ ਆਏ ਨੇ ਤੇ ਮੈਂ ਵੀ ਖੁਸ਼ ਹੁੰਨੀ ਆ। ਤੇ ਇਹ ਤੇਰੇ ਸਾਹਮਣੇ ਵਾਲਾ ਫੋਨ ਆਇਆ ਨਾ ਉਹਨਾਂ ਦਾ, ਚੰਗੀ ਭਲੀ ਸੀ ਅੰਦਰ, ਕੀ ਹੋਇਆ ਸੀ ਇਹਨੂੰ? ਭਾਂਡੇ ਮਾਂਜਦੀ ਨੂੰ ਕੁਛ ਨਹੀਂ ਹੋਇਆ ਹੈਗਾ। ਇਹਨੇ ਨਾ ਇੱਕ ਖੇਡ ਹੀ ਕੀਤਾ ਵੀ ਪ੍ਰਾਹੁਣੇ ਆਉਣਾ, ਤੂੰ ਲੀੜੇ ਧੋਣ ਡਈ ਤੇ ਮੈਂ ਭੱਜ ਨਾਲ ਜਾ ਕੇ ਤੇ ਪੈ ਜਾਨੀ ਆ। ਹੁਣ ਇਹਨੂੰ ਕਿਹਨੇ ਦੱਸਿਆ? ਹੁਣ ਦਗੜ ਦਗੜੀ ਕਰਦੀ ਪੌੜੀਆਂ ਤੋਂ ਆ ਗਈ ਏ। ਹੁਣ ਇਹਦੇ ਦੁੱਖ ਸਾਰੇ ਲੱਥ ਗਏ ਨੇ।
ਹੁਣ ਤੇ ਮੰਮੀ ਵੇਖਣ ਆਈ ਹੋਣੀ ਆ ਵੀ ਪ੍ਰਾਹੁਣੇ ਨੇ ਆਉਣਾ ਵਾ ਕਿ ਨਹੀਂ ਆਉਣਾ, ਤੇ ਜਦੋਂ ਪਤਾ ਲੱਗ ਗਿਆ ਵਾ ਵੀ ਨਹੀਂ ਆਉਣਾ ਤੇ ਉਦੋਂ ਇਹਦੀ ਪੱਟੀ ਸਿਰ ਤੋਂ ਲੱਥ ਗਈ ਆ। ਤੇ ਨਾਲੇ ਰਹੀ ਗੱਲ ਮੰਮੀ ਤੁਹਾਡੇ ਰਿਸ਼ਤੇਦਾਰਾਂ ਦੀ, ਮੈਂ ਕਦੀ ਵੱਲ ਮੱਥੇ ਵੱਟ ਪਾਇਆ ਵਾ, ਤੁਸੀਂ ਦੱਸੋ?
ਉਹੀ ਤੇ ਮੈਂ ਆਹਨੀ ਆ, ਮੈਂ ਕਦੀ ਮੱਥੇ ਵੱਟ ਪਾਇਆ ਹੀ ਨਹੀਂਗਾ। ਤੇ ਜੇ ਮੇਰੇ ਆਉਣ ਲੱਗੇ ਨੇ ਤੇ ਇਹ ਜਿਹੜੀ ਏ, ਤੂੰ ਤੇ ਫਿਰ ਵੀ ਸਿਆਣੀ ਏ ਧੀਏ, ਤੂੰ ਤੇ ਆਉਂਦੀ ਨੇ ਫਿਰ ਵੀ ਆਖਦੀ ਤੇ ਚੱਲ ਕੋਈ ਗੱਲ ਨਹੀਂ ਮੰਮੀ, ਮੈਂ ਕਰ ਲਵਾਂਗੀ। ਤੂੰ ਤੇ ਦੂਜੀ ਵਾਰੀ ਕਿਤੇ ਪਰਤਾਇਆ ਹੀ ਨਹੀਂ। ਤੇ ਇਹ ਵੇਖ ਲੈ, ਹੁਣ ਇਹਦਾ ਬੀਪੀ ਵੀ ਸਹੀ ਹੋ ਗਿਆ, ਇਹਦੀ ਸਿਰ ਪੀੜ ਵੀ ਹਟ ਗਈ, ਹੁਣ ਪੂੜੀਆਂ ਖਾਏਗੀ ਤੇ ਹੁਣ ਬੀਪੀ ਨਾ ਵਧੇਗਾ।
ਮੰਮੀ, ਤੁਸੀਂ ਇਹ ਗੱਲਾਂ ਕਰਦੇ ਹੋ, ਪਿੱਛੇ ਜਿਹੜੇ ਭਰਾ ਭਾਬੀ ਆਏ ਸੀ, ਅਗਲੀ ਉਦੋਂ ਵੀ ਨਹੀਂ ਮੰਜੇ ਤੋਂ ਥੱਲੇ ਉਤਰੀ, ਉਦੋਂ ਵੀ ਕਹਿੰਦੀ ਕਿ ਮੇਰੇ ਪੇਟ ਦੇ ਵਿੱਚ ਦਰਦ ਹੁੰਦੀ ਆ, ਮੇਰੇ ਕੋਲ ਠਾਹ ਨਹੀਂ ਹੋਇਆ ਜਾਂਦਾ। ਤੇ ਮੇਰੀ ਗੱਲ ਸੁਣੋ, ਜਿਹੜੇ ਆਪਣੇ ਭੈਣ ਭਰਾਵਾਂ ਤੇ ਨਹੀਂ ਕਰਦੀ ਹੈਗੀ ਕੰਮ, ਉਹਨੇ ਤੁਹਾਡਿਆਂ ਤੇ ਜਾਂ ਮੇਰਿਆਂ ਤੇ ਕਰਨਾ ਵਾ? ਤੁਸੀਂ ਤੇ ਐਵੇਂ ਉਹਦੇ ਕੋਲੋਂ ਆਸਾਂ ਲਾਈ ਬੈਠੇ ਹੋ।
ਆਹੋ, ਇਹ ਤੇ ਗੱਲ ਸੱਚੀ, ਜੇ ਇਹ ਤੇ ਗੱਲ ਇਹ ਕਰੀਏ ਨਾ ਵੀ ਤੇਰੇ ਭੈਣ ਭਰਾ ਆਉਂਦੇ ਨੇ, ਤੈਨੂੰ ਤੇ ਆਪਣਿਆਂ ਦਾ ਨਹੀਂ ਤੇ ਮੇਰਿਆਂ ਨੂੰ ਕਿੱਥੋਂ ਜਾਣਨਾ, ਮੇਰੇ ਤੇ ਸੱਸ ਦੇ ਫਿਰ ਵੀ ਪਿਛਲੇ ਹੋ ਜਾਂਦੇ ਨੇ।
ਮੰਮੀ, ਸਿੱਧੀ ਜਿਹੜੀ ਗੱਲ ਵੀ ਕੰਮਕੋਸ ਆ, ਕੰਮ ਕਰਨ ਨੂੰ ਤੇ ਹੈ ਹੀ ਨਹੀਂ ਨਾ ਉੱਠੀ।
ਤੇ ਚਸਕੇ ਲਾਉਣ ਨੂੰ ਦੁਨੀਆ ਤੋਂ ਵੱਧ ਨਹੀਂ ਇਹਦੇ ਕੋਲ।
ਚਲੋ ਛੱਡੋ ਪਰੇ, ਮੈਂ ਚਾਹ ਧਰੀ ਆ, ਕਿਤੇ ਉੱਬਲ ਨਾ ਜਾਏ। ਮੈਂ ਤਾਂ ਤੁਹਾਨੂੰ ਕਹਿਣਾ ਹੀ ਆ ਵੀ ਤੁਹਾਡੇ ਲਈ ਵੀ ਚਾਹ ਲੈ ਆਵਾਂ।
ਚੱਲ ਜਾ ਲੈ ਆ ਤੇ ਅਸੀਂ ਦੋਵੇਂ ਜਣੀਆਂ ਪੀਣੀਆਂ।
ਤੇ ਹੋਰ ਮੰਮੀ, ਮੇਰਾ ਤੇ ਇਹ ਵੀ ਇਰਾਦਾ ਵਾ ਕਿ ਨਾਲੇ ਕੱਢਣੇ ਆ ਪੂੜੀਆਂ ਮੈਂ ਤੇ ਤੁਸੀਂ ਨਾ ਇਹਨੂੰ ਵਿਖਾ ਵਿਖਾ ਕੇ ਖਾਣੀਆਂ, ਵੇਖਿਓ ਇਹਦੇ ਵੱਲ।
ਤੇ ਇਹਨੂੰ ਬਾਸ਼ਨਾ ਆਉਣ ਦੀ ਦੇਰ ਵੇਖੀਂ, ਅੰਦਰੋਂ ਵੀ ਉੱਠ ਕੇ ਆ ਜਾਣਾ।
ਹੈ ਤੇ ਇਦਾਂ ਦੀ। ਚਲੋ ਠੀਕ ਮੰਮੀ।
ਚੰਗਾ। ਇਹਦਾ ਦੁੱਖ ਸੁੱਖ ਕਰ ਲੈਣੀ ਆ, ਸੌ ਗੱਲਾਂ ਕਰਦੀ ਏ, ਕਿਸੇ ਭੈਣ ਭਰਾ ਦੇ ਆਇਆਂ ਦੀ ਸੇਵਾ ਵੀ ਕਰਦੀ ਏ। ਤੇ ਇਹ ਵੇਖ ਲੈ, ਜੇ ਇਹਦੇ ਵਰਗੀ ਵੱਡੀ ਵੀ ਹੋਏ, ਫਿਰ ਤੇ ਮੇਰਾ ਘਰ ਜਿਹੜਾ ਤੁਰਿਆ ਸੀ ਮਾੜਾ ਮੋਟਾ, ਉਹ ਵੀ ਇਹ ਭੱਠਾ ਬਾਲ ਕੇ ਰੱਖ ਦੇ।